ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਪਿਤਾ ਜੀ ਦੀ ਆਗਿਆ ਮੰਨ ਕੇ ਗਾਵਾਂ ਮੱਝਾਂ ਚਰਾਉਣ ਵਾਸਤੇ ਖੇਤ ਦੇ ਵਿੱਚ ਜਾਂਦੇ ਹਨ, ਗੁਰੂ ਸਾਹਿਬ ਜੀ ਦੀਆਂ ਗਾਵਾਂ ਮੱਝਾਂ ਨੇ ਕਿਸੇ ਜੱਟ ਦਾ ਖੇਤ ਉਜਾੜ ਦਿੱਤਾ ਹੈ। ਉਸ ਵੇਲੇ ਉਸ ਜੱਟ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਿਕਾਇਤ ਰਾਏ ਬੁਲਾਰ ਦੇ ਕੋਲ ਕੀਤੀ ਹੈ ਤੇ ਰਾਏ ਬੁਲਾਰ ਨੇ ਗੁਰੂ ਸਾਹਿਬ ਜੀ ਨੂੰ ਕੀ ਸਜ਼ਾ ਦਿੱਤੀ ਹੈ, ਇਸ ਸਾਖੀ ਦੇ ਵਿੱਚ ਸਰਵਣ ਕਰੋ ਜੀ। ਇਹ ਸਾਖੀ ਪੁਰਾਤਨ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਦਰਜ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਮਹਿਤਾ ਕਾਲੂ ਜੀ ਗੁਰੂ ਸਾਹਿਬ ਜੀ ਨੂੰ ਇੱਕ ਦਿਨ ਆਖਣ ਲੱਗੇ ਨੇ, ਪੁੱਤਰ ਨਾਨਕ, ਇੱਦਾਂ ਕੰਮ ਕਰ, ਤੂੰ ਆਪਣੇ ਘਰ ਦੀਆਂ ਗਊਆਂ ਮੱਝਾਂ ਹੀ ਚਾਰ ਲਿਆਇਆ ਕਰ। ਕਿਉਂਕਿ ਪਿਤਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੁਨਿਆਵੀ ਲੋਕਾਂ ਦੇ ਬੱਚਿਆਂ ਵਾਂਗ ਘਰ ਦਾ ਕੰਮ ਧੰਦਾ ਕਰਦਾ ਵੇਖਣਾ ਚਾਹੁੰਦੇ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖ ਰਹੇ ਨੇ, ਪੁੱਤਰ, ਘਰ ਤੂੰ ਬੈਠਾ ਰਹਿਣਾ ਜਿਸ ਤਰ੍ਹਾਂ ਉਦਾਸ ਹੋਵੇਂ, ਕਿਉਂਕਿ ਗੁਰੂ ਸਾਹਿਬ ਜੀ ਦੀ ਬੜਾ ਬੜਾ ਚਿਰ ਸਮਾਧੀ ਲੱਗੀ ਰਹਿੰਦੀ ਸੀ। ਤਾਂ ਪਿਤਾ ਜੀ ਆਖਣ ਲੱਗੇ, ਬਾਹਰ ਜਾਏਗਾ ਤੇਰਾ ਮਨ ਖੁਸ਼ ਹੋਏਗਾ, ਤੇਰਾ ਮਨ ਪਰਚੇਗਾ ਬਾਹਰ ਜਾ ਕੇ, ਤੂੰ ਖੇਤਾਂ ਨੂੰ ਜਾਇਆ ਕਰ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਪਿਤਾ ਜੀ ਠੀਕ ਹੈ, ਜੋ ਤੁਸੀਂ ਆਖੋਗੇ ਮੈਂ ਉਹੋ ਹੀ ਕਰਾਂਗਾ। ਅਗਲਾ ਦਿਨ ਹੋਇਆ, ਗੁਰੂ ਸਾਹਿਬ ਜੀ ਮਹਾਰਾਜ ਨੇ ਸਵੇਰ ਦਾ ਇਸ਼ਨਾਨ ਕੀਤਾ ਹੈ ਜਾਂ ਦਿਨ ਦਾ ਝੜਾ ਕਾਫੀ ਹੋ ਗਿਆ। ਗੁਰੂ ਸਾਹਿਬ ਜੀ ਮਹਾਰਾਜ ਨੇ ਇੱਕ ਸੋਟੀ ਫੜੀ ਹੈ। ਪਰਿਵਾਰ ਨੇ ਗੁਰੂ ਸਾਹਿਬ ਜੀ ਦੇ ਪੱਲੇ ਕੁਝ ਖਾਣ ਵਾਸਤੇ ਵਸਤੂਆਂ ਬੰਨ੍ਹ ਦਿੱਤੀਆਂ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਮੱਝਾਂ ਤੇ ਗਾਵਾਂ ਦੇ ਰੱਸੇ ਖੋਲ੍ਹ ਦਿੱਤੇ ਨੇ, ਖੇਤਾਂ ਵੱਲ ਨੂੰ ਚੱਲ ਪਏ ਨੇ। ਸਾਧ ਸੰਗਤ ਜੀਓ, ਜਿਸ ਵੇਲੇ ਖੇਤਾਂ ਦੇ ਵਿੱਚ ਪਹੁੰਚੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਵੇਖਿਆ ਇਸ ਤੇ ਇਕਾਂਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਣ ਦਾ ਆਨੰਦ ਬੜਾ ਆਏਗਾ। ਗੁਰੂ ਸਾਹਿਬ ਜੀ ਮਹਾਰਾਜ ਨੇ ਖੇਤਾਂ ਦੇ ਵਿੱਚ ਜਾ ਕੇ ਚੌਂਕੜਾ ਲਾਇਆ। ਗਾਵਾਂ ਮੱਝਾਂ ਆਪਣੇ ਆਪ ਚਰ ਰਹੀਆਂ ਨੇ ਤੇ ਗੁਰੂ ਸਾਹਿਬ ਜੀ ਮਹਾਰਾਜ ਪਰਮੇਸ਼ਰ ਦੇ ਨਾਲ ਸੁਰਤੀ ਲਾਉਂਦੇ ਨੇ, ਸਮਾਧੀ ਲੱਗ ਗਈ ਹੈ। ਇੱਧਰ ਇੱਕ ਨੇੜੇ ਜੱਟ ਦਾ ਖੇਤ ਜੋ ਬੜਾ ਹੀ ਹਰਿਆ ਭਰਿਆ ਸੀ, ਉਸ ਦੀ ਖੇਤੀ ਬੜੀ ਪ੍ਰਫੁੱਲਤ ਸੀ, ਬੜੀ ਸੋਹਣੀ ਖੇਤੀ ਸੀ। ਇਹ ਗੁਰੂ ਸਾਹਿਬ ਜੀ ਦੀਆਂ ਗਾਵਾਂ ਮੱਝਾਂ ਚਰਦੀਆਂ ਚਰਦੀਆਂ ਉਸ ਖੇਤ ਦੇ ਵਿੱਚ ਜਾ ਵੜੀਆਂ। ਜਦੋਂ ਖੇਤ ਵਿੱਚ ਗਈਆਂ ਤਾਂ ਇੱਕ ਮੱਝ ਦੋ ਮੱਝ ਕਰਦਿਆਂ ਕਰਦਿਆਂ ਸਾਰੇ ਦਾ ਸਾਰਾ ਝੁੰਡ ਹੀ ਚਲਿਆ ਗਿਆ। ਉਸ ਖੇਤ ਨੂੰ ਉਜਾੜ ਦਿੱਤਾ ਗਾਵਾਂ ਮੱਝਾਂ ਨੇ, ਉਹ ਖੇਤ ਉੱਜੜ ਗਿਆ ਹੈ। ਉੱਥੇ ਹੀ ਉਸ ਖੇਤ ਨੂੰ ਖਾ ਕੇ ਰੱਜ ਕੇ ਗਾਵਾਂ ਮੱਝਾਂ ਬੈਠੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਪਰਮੇਸ਼ਰ ਦੀ ਸਮਾਧੀ ਵਿੱਚ ਲੀਨ ਨੇ। ਉਸ ਖੇਤ ਦਾ ਮਾਲਕ ਜਦੋਂ ਉਸ ਖੇਤ ਦੇ ਵਿੱਚ ਫੇਰਾ ਮਾਰਨ ਵਾਸਤੇ ਆਇਆ, ਬੜਾ ਉਸ ਨੂੰ ਗੁੱਸਾ ਚੜ੍ਹਿਆ ਕਿ ਮੇਰਾ ਸਾਰਾ ਖੇਤ ਕਿਸੇ ਨੇ ਉਜਾੜ ਦਿੱਤਾ ਹੈ। ਮੈਂ ਬੜੀ ਮਿਹਨਤ ਦੇ ਨਾਲ ਖੇਤੀ ਕੀਤੀ ਸੀ, ਮੇਰੀ ਖੇਤੀ ਬੜੀ ਵਧੀਆ ਸੀ। ਜਾਂ ਹੋਰ ਅੱਗੇ ਆਇਆ ਤਾਂ ਕੀ ਵੇਖਦਾ ਹੈ ਕਿ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਇਹ ਤੇ ਬੈਠਾ ਹੋਇਆ ਤੇ ਇਸ ਦੀਆਂ ਮੱਝਾਂ ਨੇ ਮੇਰਾ ਖੇਤ ਉਜਾੜਿਆ। ਉਸ ਵੇਲੇ ਇਸ ਜੱਟ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਵਾਜ਼ ਮਾਰੀ, ਕੋਲ ਜਾ ਕੇ ਆਖਣ ਲੱਗਾ, ਹੇ ਨਾਨਕ, ਤੂੰ ਚੰਗਾ ਚਰਵਾਹਾ ਬਣਿਆ, ਤੂੰ ਤੇ ਮੇਰਾ ਸਾਰਾ ਖੇਤ ਹੀ ਉਜਾੜ ਦਿੱਤਾ। ਆਪ ਤੂੰ ਇੱਕ ਥਾਂ ਤੇ ਬੈਠਾ, ਤੂੰ ਆਪਣੀਆਂ ਮੱਝਾਂ ਦਾ ਧਿਆਨ ਨਹੀਂ ਰੱਖਿਆ। ਵੇਖ, ਮੇਰਾ ਸਾਰਾ ਖੇਤ ਖਾ ਗਈਆਂ ਤੇਰੀਆਂ ਗਾਵਾਂ ਮੱਝਾਂ। ਤੈਨੂੰ ਇਸ ਕੀਤੇ ਨੁਕਸਾਨ ਦਾ ਹਿਸਾਬ ਦੇਣਾ ਪਵੇਗਾ, ਤੈਨੂੰ ਜੁਰਮਾਨਾ ਦੇਣਾ ਪਏਗਾ। ਹੁਣ ਗੁਰੂ ਸਾਹਿਬ ਜੀ ਮਹਾਰਾਜ ਬੜੇ ਹੀ ਧੀਰਜ ਦੇ ਨਾਲ ਪਿਆਰ ਦੇ ਵਿੱਚ ਬੋਲਦੇ ਨੇ, ਆਖਣ ਲੱਗੇ ਕਿ ਵੇਖ ਭਾਈ, ਤੇਰਾ ਤੇ ਕੁਝ ਨਹੀਂ ਉਜੜਿਆ, ਤੂੰ ਐਵੇਂ ਰੌਲਾ ਪਾਈ ਜਾਂਦਾ ਏ। ਤਾਂ ਉਸ ਜੱਟ ਨੇ ਆਖਿਆ, ਤੂੰ ਆਖਦਾ ਕੁਝ ਨਹੀਂ ਉਜੜਿਆ, ਮੇਰੇ ਖੇਤ ਵੱਲ ਝਾਤੀ ਮਾਰ, ਉੱਥੇ ਬਚਿਆ ਕੁਝ ਨਹੀਂ, ਅਜੇ ਵੀ ਤੁਹਾਡੀਆਂ ਗਾਵਾਂ ਮੱਝਾਂ ਮੇਰੇ ਖੇਤ ਦੇ ਵਿੱਚ ਬੈਠੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੀ ਬਖਸ਼ਿਸ਼ ਕੀਤੀ ਸੀ, ਉਸ ਨੂੰ ਪਤਾ ਨਾ ਚੱਲਿਆ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ, ਤੇਰਾ ਤੇ ਕੁਝ ਉਜੜਿਆ ਹੀ ਨਹੀਂ।
ਦੂਸਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਫੇਰ ਬਖਸ਼ਿਸ਼ ਕਰ ਦਿੱਤੀ ਹੈ। ਆਖਣ ਲੱਗੇ, ਭਾਈ ਜੇਕਰ ਕਿਸੇ ਜਾਨਵਰ ਨੇ ਮੂੰਹ ਪਾਇਆ ਵੀ ਹੋਏਗਾ, ਪਰਮੇਸ਼ਰ ਕਿਰਪਾ ਕਰੇਗਾ, ਇਹਦੇ ਵਿੱਚ ਹੀ ਤੈਨੂੰ ਬਰਕਤ ਹੋ ਜਾਏਗੀ। ਪਰ ਉਹ ਪਛਾਣ ਨਾ ਸਕਿਆ ਕਿ ਇਹ ਨਿਰੰਕਾਰ ਦੇ ਬਚਨ ਨੇ। ਉਹ ਤਾਂ ਦੁਨਿਆਵੀ ਲੋਕਾਂ ਦੇ ਵਾਂਗ ਵੇਖ ਰਿਹਾ ਸੀ। ਆਖਣ ਲੱਗਾ ਕਿ ਇੱਦਾਂ ਨਹੀਂ ਗੱਲ ਬਣਨੀ, ਉਹ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਝਗੜ ਰਿਹਾ ਹੈ। ਝਗੜਦਿਆਂ ਝਗੜਦਿਆਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਾਏ ਬੁਲਾਰ ਦੇ ਕੋਲ ਲੈ ਗਿਆ। ਰਾਏ ਬੁਲਾਰ ਉਸ ਵੇਲੇ ਤਲਵੰਡੀ ਦਾ ਹਾਕਮ ਸੀ ਤੇ ਬੜੀ ਰਾਏ ਬੁਲਾਰ ਦੀ ਮੰਨੀ ਜਾਂਦੀ ਸੀ। ਰਾਏ ਬੁਲਾਰ ਦੇ ਕੋਲ ਉਸ ਜੱਟ ਨੇ ਪੁਕਾਰ ਕੀਤੀ ਜਾ ਕੇ, ਆਖਣ ਲੱਗਾ, ਤੇਰੇ ਪਟਵਾਰੀ ਕਾਲੂ ਦਾ ਪੁੱਤਰ ਜੋ ਨਾਨਕ ਹੈ, ਉਸ ਨੇ ਮੇਰਾ ਬੜਾ ਨੁਕਸਾਨ ਕੀਤਾ ਹੈ। ਰਾਏ ਬੁਲਾਰ ਆਖਣ ਲੱਗਾ, ਕੀ ਹੋਇਆ? ਤਾਂ ਆਖਣ ਲੱਗਾ, ਇਸ ਦੀਆਂ ਮੱਝਾਂ ਗਾਵਾਂ ਨੇ ਮੇਰਾ ਸਾਰਾ ਖੇਤ ਖਾ ਲਿਆ। ਜਦੋਂ ਮੈਂ ਕੋਲ ਜਾ ਕੇ ਵੇਖਿਆ ਤਾਂ ਗਲਤੀ ਦੇ ਨਾਲ ਨਹੀਂ ਖਾਧਾ, ਨਾਨਕ ਤੇ ਬੈਠਾ ਹੋਇਆ ਸੀ, ਇਸ ਨੇ ਆਪਣੀਆਂ ਮੱਝਾਂ ਗਾਵਾਂ ਦਾ ਧਿਆਨ ਹੀ ਨਹੀਂ ਰੱਖਿਆ। ਮੈਂ ਬੜੀ ਮਿਹਨਤ ਨਾਲ ਖੇਤੀ ਕੀਤੀ ਸੀ, ਮੇਰਾ ਜੋ ਨੁਕਸਾਨ ਹੋਇਆ ਹੈ ਉਹ ਭਰਿਆ ਜਾਵੇ, ਉਸ ਦਾ ਜੁਰਮਾਨਾ ਨਾਨਕ ਨੂੰ ਪਾਇਆ ਜਾਵੇ। ਤਾਂ ਜੋ ਹੋਰ ਲੋਕ ਵੇਖ ਰਹੇ ਸਨ ਝਗੜਦਿਆਂ ਨੂੰ ਵੀ, ਜਿਨ੍ਹਾਂ ਨੇ ਵੇਖਿਆ, ਰਾਏ ਬੁਲਾਰ ਦੇ ਕੋਲ ਆਉਂਦਿਆਂ ਵੀ ਵੇਖਿਆ, ਉਹ ਨਾਲ ਹੀ ਆ ਗਏ। ਆਖਣ ਲੱਗੇ ਰਾਏ ਬੁਲਾਰ ਨੂੰ ਕਿ ਰਾਏ ਬੁਲਾਰ ਜੀ, ਨਾਨਕ ਤੇ ਦੀਵਾਨਾ ਹੋਇਆ ਰਹਿੰਦਾ, ਇਸ ਨੂੰ ਕੋਈ ਫਾਇਦੇ ਜਾਂ ਨੁਕਸਾਨ ਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਸਾਂਝ ਨਹੀਂ ਹੈ। ਜੇ ਤੁਸੀਂ ਕੋਈ ਗੱਲ ਕਰਨੀ ਹੈ ਤੇ ਇਸ ਦੇ ਪਿਤਾ ਕਾਲੂ ਨੂੰ ਬੁਲਾਓ, ਉਸ ਨੂੰ ਦੱਸੋ, ਉਹ ਕਰੇਗਾ ਜੋ ਕਰਨਾ ਹੈ। ਤਾਂ ਹੁਣ ਕਾਲੂ ਨੂੰ ਬੁਲਾਵਾ ਭੇਜਿਆ ਗਿਆ। ਕਾਲੂ ਨੂੰ ਸੁਨੇਹਾ ਮਿਲਿਆ ਕਿ ਤੇਰੇ ਪੁੱਤਰ ਨਾਨਕ ਨੇ ਕਿਸੇ ਦਾ ਖੇਤ ਉਜਾੜ ਦਿੱਤਾ, ਰਾਏ ਬੁਲਾਰ ਨੇ ਸੁਨੇਹਾ ਭੇਜਿਆ ਹੈ, ਉਸ ਦੇ ਕੋਲ ਆਵੋ ਤੇ ਜੁਰਮਾਨਾ ਭਰੋ। ਕਾਲੂ ਆਇਆ। ਜਦੋਂ ਰਾਏ ਬੁਲਾਰ ਦੇ ਕੋਲ ਪਹੁੰਚਿਆ ਤੇ ਰਾਏ ਬੁਲਾਰ ਨੇ ਆਉਂਦਿਆਂ ਹੀ ਕਾਲੂ ਨੂੰ ਆਖਿਆ, ਹੇ ਕਾਲੂ, ਚੰਗਾ ਤੂੰ ਆਪਣੇ ਪੁੱਤਰ ਨੂੰ ਦੀਵਾਨਾ ਬਣਾ ਛੱਡਿਆ ਈ, ਇਸ ਨੇ ਤੇ ਕਿਸੇ ਗਰੀਬ ਦਾ ਸਾਰਾ ਖੇਤ ਹੀ ਉਜਾੜ ਦਿੱਤਾ, ਇਹਨੂੰ ਕੋਈ ਕੰਮ ਧੰਦੇ ਦੀ ਜਾਚ ਨਹੀਂ ਦੱਸੀ ਤੂੰ? ਤਾਂ ਕਾਲੂ ਆਖ ਰਿਹਾ ਰਾਏ ਬੁਲਾਰ ਨੂੰ ਕਿ ਮੈਂ ਕਰਾਂ ਕੀ, ਇਹ ਸੁਣਦਾ ਨਹੀਂ ਮੇਰੀ, ਇਹ ਤੇ ਘਰ ਦੇ ਵਿੱਚ ਵੀ ਬੜਾ ਬੜਾ ਚਿਰ ਇੱਦਾਂ ਹੀ ਚੁੱਪ ਕਰਕੇ ਸਮਾਧੀ ਲਾ ਕੇ ਬੈਠਾ ਰਹਿੰਦਾ। ਤਾਂ ਮੈਂ ਭੇਜਿਆ ਸੀ ਕਿ ਤੇਰਾ ਮਨ ਪਰਚ ਜਾਵੇਗਾ, ਖੇਤਾਂ ਵਿੱਚ ਜਾ ਕੇ ਗਾਵਾਂ ਮੱਝਾਂ ਚਾਰਿਆ ਕਰ, ਪਰ ਉੱਥੇ ਵੀ ਇਸ ਦੇ ਕੋਲੋਂ ਗੱਲ ਨਹੀਂ ਬਣੀ, ਮੈਂ ਬਹੁਤ ਦੁਖੀ ਹਾਂ। ਤਾਂ ਉਸ ਵੇਲੇ ਰਾਏ ਬੁਲਾਰ ਨੇ ਆਖਿਆ, ਕਾਲੂ, ਗੱਲ ਇੱਦਾਂ ਹੈ, ਮੈਂ ਤੈਨੂੰ ਕੁਝ ਨਹੀਂ ਆਖਦਾ, ਪਰ ਜੋ ਇਨਸਾਫ ਹੈ ਉਹ ਇਹ ਆਖਦਾ ਕਿ ਤੂੰ ਇਹ ਖਰਚਾ ਭਰ ਦੇ, ਜਿੰਨਾ ਇਸ ਦਾ ਨੁਕਸਾਨ ਹੋਇਆ ਉਹਦੇ ਬਦਲੇ ਜੋ ਧਨ ਬਣਦਾ ਹੈ ਇਸ ਨੂੰ ਦੇ ਦੇ। ਤਾਂ ਰਾਏ ਬੁਲਾਰ ਨੇ ਕਾਲੂ ਨੂੰ ਇਹ ਹੁਕਮ ਦੱਸ ਦਿੱਤਾ। ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਜੋ ਕੋਲ ਹੀ ਖਲੋਤੇ ਨੇ, ਆਖਣ ਲੱਗੇ, ਰਾਏ ਜੀ, ਤੁਸੀਂ ਐਵੇਂ ਝਗੜਦੇ ਜੇ, ਐਵੇਂ ਹੀ ਤੁਸੀਂ ਜੁਰਮਾਨਾ ਪਾਈ ਜਾ ਰਹੇ ਜੇ, ਇਹਦਾ ਤੇ ਇੱਕ ਬੂਟਾ ਵੀ ਨਹੀਂ ਉਜੜਿਆ ਤੇ ਮੇਰੇ ਕਿਸੇ ਪਸ਼ੂ ਨੇ ਇਸ ਦੇ ਖੇਤ ਦੇ ਵਿੱਚ ਪੈਰ ਵੀ ਨਹੀਂ ਪਾਇਆ, ਇਹ ਐਵੇਂ ਰੌਲਾ ਪਾਈ ਜਾ ਰਿਹਾ। ਉਹ ਜੱਟ ਬੋਲਿਆ, ਆਖਦਾ, ਮੈਂ ਆਪਣੀਆਂ ਅੱਖਾਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਮੱਝਾਂ ਆਪਣੇ ਖੇਤ ਵਿੱਚ ਬੈਠੀਆਂ ਵੇਖੀਆਂ, ਆਪਣਾ ਖੇਤ ਉਜੜਿਆ ਵੇਖਿਆ, ਮੈਂ ਝੂਠ ਕਿਉਂ ਬੋਲਾਂਗਾ, ਇਹ ਸੱਚ ਹੈ, ਮੇਰਾ ਇੱਥੇ ਨਿਆਂ ਹੋਣਾ ਚਾਹੀਦਾ। ਨਾਨਕ ਆਖਦਾ, ਮੇਰਾ ਇੱਕ ਬੂਟਾ ਉਜੜਿਆ ਨਹੀਂ, ਪਰ ਮੈਂ ਤੇ ਅੱਖਾਂ ਦੇ ਨਾਲ ਵੇਖ ਕੇ ਆਇਆ, ਉੱਥੇ ਤੇ ਇੱਕ ਬੂਟਾ ਬਚਿਆ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਨੇ ਰਾਏ ਬੁਲਾਰ ਨੂੰ ਕਿ ਰਾਏ ਜੀ, ਨਾ ਤੁਸੀਂ ਮੇਰੀ ਸੁਣੋ ਨਾ ਇਸ ਦੀ, ਤੁਸੀਂ ਆਪਣਾ ਆਦਮੀ ਭੇਜੋ ਤੇ ਉਹ ਵੇਖ ਕੇ ਆਵੇ ਕਿ ਇਸ ਦਾ ਖੇਤ ਉਜੜਿਆ ਹੈ ਜਾਂ ਨਹੀਂ। ਜੋ ਆਪ ਜੀ ਦਾ ਹੁਕਮ ਹੋਵੇਗਾ ਉਹ ਫਿਰ ਸਾਨੂੰ ਮਨਜ਼ੂਰ ਹੋਏਗਾ। ਹੁਣ ਰਾਏ ਬੁਲਾਰ ਨੇ ਆਪਣੇ ਦੋ ਆਦਮੀ ਭੇਜੇ, ਆਖਣ ਲੱਗਾ, ਜਾਓ ਵੇਖ ਕੇ ਆਓ ਕਿ ਨਾਨਕ ਸੱਚ ਬੋਲਦਾ ਹੈ ਜਾਂ ਇਹ ਖੇਤ ਦਾ ਮਾਲਕ ਸੱਚ ਬੋਲਦਾ ਹੈ। ਹੁਣ ਉਹ ਦੋਵੇਂ ਆਦਮੀ ਗਏ ਤੇ ਗੁਰੂ ਸਾਹਿਬ ਜੀ ਦੇ ਤੇ ਬਚਨ ਹੋ ਗਏ ਸਨ ਕਿ ਤੇਰਾ ਖੇਤ ਉਜੜਿਆ ਨਹੀਂ, ਉਹ ਬਿਰਥੇ ਨਹੀਂ ਸਨ ਜਾ ਸਕਦੇ। ਗੁਰੂ ਸਾਹਿਬ ਜੀ ਦੇ ਬਚਨ ਹੋ ਗਏ ਸਨ ਕਿ ਜੇ ਕਿਸੇ ਨੇ ਮੂੰਹ ਪਾਇਆ ਹੈ ਇਹਦੇ ਵਿੱਚ ਵੀ ਬਰਕਤ ਹੋਏਗੀ। ਜਿਸ ਖੇਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਂ ਲੈ ਕੇ ਖੇਤੀ ਕਰ ਦਿੱਤੀ ਜਾਵੇ, ਉੱਥੇ ਬਰਕਤਾਂ ਪੈ ਜਾਂਦੀਆਂ ਨੇ। ਤੇ ਜਿਸ ਖੇਤ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਪੈ ਗਈ ਹੈ, ਬਚਨ ਹੋ ਗਏ ਨੇ, ਉੱਥੇ ਕਿੱਦਾਂ ਕੋਈ ਘਾਟ ਹੋ ਸਕਦੀ। ਪਰ ਇਹਨਾਂ ਗੱਲਾਂ ਨੂੰ ਅਜੇ ਉਹ ਜਾਣਦੇ ਨਹੀਂ ਸਨ। ਹੁਣ ਉਹ ਰਾਏ ਬੁਲਾਰ ਦੇ ਬੰਦੇ ਗਏ, ਉਹ ਵੇਖਦੇ ਕਿ ਖੇਤ ਤੇ ਵਾਕਈ ਮਾਸਾ ਵੀ ਨਹੀਂ ਉਜੜਿਆ। ਫਿਰ ਉਹਨਾਂ ਨੇ ਖੇਤ ਦੇ ਚਾਰ ਚਫੇਰੇ ਫਿਰਨਾ ਕੀਤਾ ਕਿ ਕਿਤੇ ਸਾਡੇ ਕੋਲੋਂ ਕੋਈ ਭੁੱਲ ਨਾ ਹੋ ਜਾਵੇ, ਰਾਏ ਜੀ ਸਾਨੂੰ ਗੁੱਸੇ ਨਾ ਹੋਣ। ਜਾਂ ਵੇਖਦੇ ਨੇ ਨਾ ਤੇ ਕਿਸੇ ਜਾਨਵਰ ਨੇ ਇੱਥੋਂ ਖੇਤ ਦੇ ਵਿੱਚੋਂ ਕੁਝ ਖਾਧਾ ਹੈ, ਨਾ ਕਿਸੇ ਜਾਨਵਰ ਦਾ ਕੋਈ ਖੁਰ ਲੱਗਾ, ਕੋਈ ਖੁਰਾ ਖੋਜ ਨਹੀਂ, ਕੋਈ ਪੈਰਾਂ ਦਾ ਨਿਸ਼ਾਨ ਨਹੀਂ, ਕੋਈ ਗੰਦਗੀ ਨਹੀਂ। ਇਸ ਖੇਤ ਦੇ ਨੇੜੇ ਤੇ ਕੋਈ ਵੀ ਜਾਨਵਰ ਆਇਆ ਲੱਗਦਾ ਨਹੀਂ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਕੌਤਕ ਵਰਤਿਆ ਹੈ, ਲੀਲਾ ਵਰਤੀ ਹੈ। ਸਾਧ ਸੰਗਤ ਜੀ, ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਕੌਤਕ ਉਹਨਾਂ ਨੇ ਵੇਖਿਆ, ਆ ਕਰਕੇ ਉੱਦਾਂ ਹੀ ਰਾਏ ਬੁਲਾਰ ਨੂੰ ਦੱਸ ਦਿੱਤਾ। ਆਖਣ ਲੱਗੇ, ਰਾਏ ਜੀ, ਨਾਨਕ ਸੱਚ ਆਖਦਾ ਹੈ, ਇਸ ਦਾ ਖੇਤ ਤੇ ਬੜਾ ਹਰਿਆ ਭਰਿਆ, ਜਿੱਦਾਂ ਅਸੀਂ ਕੱਲ੍ਹ ਇਹਦਾ ਖੇਤ ਵੇਖਿਆ ਸੀ ਉਹਦੇ ਨਾਲੋਂ ਜ਼ਿਆਦਾ ਅੱਜ ਇਹਦੇ ਖੇਤ ਦੇ ਵਿੱਚ ਖੇਤੀ ਹਰੀ ਭਰੀ ਲੱਗ ਰਹੀ ਹੈ। ਇਹਦੇ ਖੇਤ ਦੇ ਵਿੱਚ ਤੇ ਕਿਸੇ ਜਾਨਵਰ ਨੇ ਕੀ ਵੜਨਾ। ਅਸੀਂ ਚਾਰ ਚਫੇਰੇ ਵੇਖ ਕੇ ਆਏ ਮਹਾਰਾਜ, ਲਾਗੇ ਕਿਤੇ ਕੋਈ ਖੁਰਾ ਖੋਜ ਨਹੀਂ ਲੱਭਾ, ਕੋਈ ਗੰਦਗੀ ਨਹੀਂ, ਕਿਸੇ ਪਸ਼ੂ ਦੇ ਪੈਰ ਦਾ ਨਿਸ਼ਾਨ ਨਹੀਂ। ਤਾਂ ਇਹ ਜਦੋਂ ਕੌਤਕ ਵਰਤਿਆ, ਉਹ ਜੱਟ ਬੜਾ ਹੈਰਾਨ ਹੋਇਆ ਕਿ ਮੈਂ ਤੇ ਆਪ ਵੇਖਿਆ ਸੀ ਇਹ ਖੇਤ ਉਜੜਿਆ ਸੀ, ਹੁਣ ਰਾਏ ਜੀ ਦੇ ਬੰਦੇ ਆਖ ਰਹੇ ਖੇਤ ਉਜੜਿਆ ਨਹੀਂ। ਤਾਂ ਉਹ ਚਲਿਆ ਗਿਆ, ਉੱਥੋਂ ਜਾ ਕੇ ਵੇਖਦਾ ਹੈ ਤੇ ਵਾਕਈ ਖੇਤ ਹਰਿਆ ਭਰਿਆ। ਸਾਧ ਸੰਗਤ ਜੀਓ, ਹੁਣ ਰਾਏ ਬੁਲਾਰ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਸੱਚੇ ਸਾਬਤ ਹੋ ਗਏ। ਉਹ ਖੇਤ ਦੇ ਮਾਲਕ ਦਾ ਖੇਤ ਹਰਿਆ ਭਰਿਆ ਹੋ ਗਿਆ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪਣੇ ਪਿਤਾ ਸਮੇਤ, ਜੋ ਪਿਤਾ ਜੀ ਸਮਝਦੇ ਸਨ ਕਿ ਨਾਨਕ ਨੇ ਅੱਜ ਮੇਰੀ ਬਦਨਾਮੀ ਕਰਾ ਦੇਣੀ ਹੈ, ਉਹ ਇੱਜ਼ਤ ਪੱਤ ਦੇ ਨਾਲ ਬੜੀ ਖੁਸ਼ੀ-ਖੁਸ਼ੀ ਘਰ ਆਏ ਨੇ। ਤੇ ਜਿਨ੍ਹਾਂ ਨੇ ਇਹ ਸਾਰਾ ਕੁਝ ਸੁਣਿਆ ਹੈ, ਉਹ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਆਖ ਰਹੇ ਨੇ। ਸੋ ਇਸ ਤਰ੍ਹਾਂ ਦੇ ਕੌਤਕ ਬਚਪਨ ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਚਪਨ ਵਿੱਚ ਕੀਤੇ ਨੇ।
ਹੋਰ ਇਸ ਤੋਂ ਅੱਗੇ ਮਹਾਰਾਜ ਮੱਝਾਂ ਚਾਰਨ ਵਾਸਤੇ ਗਏ, ਸੱਪ ਨੇ ਪਰਛਾਵਾਂ ਕੀਤਾ। ਸਾਧ ਸੰਗਤ ਜੀ, ਉਹ ਹੋਰ ਕੌਤਕ ਰਾਏ ਬੁਲਾਰ ਨੇ ਵੇਖਿਆ, ਜੋ ਅਗਲੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੋਂ ਰਾਏ ਬੁਲਾਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣਾ ਰੱਬ ਮੰਨਣ ਲੱਗ ਪਿਆ ਸੀ। ਉਸ ਨੂੰ ਪਤਾ ਲੱਗ ਗਿਆ ਸੀ ਕਿ ਇਹ ਕੋਈ ਆਮ ਇਨਸਾਨ ਨਹੀਂ, ਇਹ ਪਰਮੇਸ਼ਰ ਦਾ ਅਵਤਾਰ ਆਇਆ ਹੈ। ਉਹ ਕਿਹੜੇ ਕੌਤਕ ਸਨ, ਅਗਲੀ ਵੀਡੀਓ ਵਿੱਚ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹੋਰ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਵਾਸਤੇ ਹੋਰ ਵਧੀਆ ਢੰਗ ਨਾਲ ਇਤਿਹਾਸ ਆਪ ਜੀ ਵਾਸਤੇ ਲੈ ਕੇ ਆਈਏ। ਸੋ ਸਾਧ ਸੰਗਤ ਜੀਓ, ਚੈਨਲ ਨੂੰ ਜਿਨ੍ਹਾਂ ਗੁਰਮੁਖਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।